Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਕਲਾਸ 11ਵੀਂ ਦੀ ਛੁੱਟੀਆਂ ਦੇ ਕੰਮ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜੋ ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ 21 ਮਈ ਤੋਂ ਲੈ ਕੇ 30 ਜੂਨ ਤੱਕ, ਤਾਂ ਜੋ ਉਹਨਾਂ ਦਾ ਛੁੱਟੀਆਂ ਦਾ ਕੰਮ ਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅਪਲੋਡ ਕਰ ਦਿੱਤਾ ਗਿਆ ਹੈ। ਤਾਂ ਅੱਜ ਦੀ ਆਪਣੀ ਵੀਡੀਓ ਵਿੱਚ ਆਪਾਂ ਜੋ ਕਿ 11ਵੀਂ ਕਲਾਸ ਦੇ ਹੋਮਵਰਕ ਬਾਰੇ ਡਿਸਕਸ਼ਨ ਕਰਾਂਗੇ। ਤਾਂ ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀ ਹਰ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ, ਜੋ ਕਿ ਹੈ ਛੁੱਟੀਆਂ ਦੇ ਕੰਮ ਦੇ ਰਿਗਾਰਡਿੰਗ ਕਲਾਸ ਪਲੱਸ 1 ਦੀ, ਜੋ ਕਿ ਵਿਸ਼ਾ ਹੈ ਆਪਣਾ ਪੰਜਾਬੀ ਦਾ। ਤਾਂ ਇਸ ਦੇ ਨਾਲ ਹੀ ਦੇਖਦੇ ਹਾਂ ਕਿ ਤੁਹਾਡਾ ਜੋ ਛੁੱਟੀਆਂ ਦਾ ਕੰਮ ਹੈ subject Punjabi ਦਾ, ਉਹ ਕੀ ਹੈਗਾ। ਜਿਵੇਂ ਕਿ ਹੈ ਨੰਬਰ 1 ਤੇ, ਕੋਈ ਚਾਰ ਲੋਕ ਗੀਤ ਸੁਹਾਗ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਣ। ਇਹ ਸੁਹਾਗ ਤੁਸੀਂ ਆਪਣੇ ਮਾਤਾ, ਨਾਨੀ, ਦਾਦੀ ਤੋਂ ਵੀ ਸੁਣ ਕੇ ਲਿਖ ਸਕਦੇ ਹੋ। ਤਾਂ ਤੁਸੀਂ ਕੀ ਆ, ਜੋ ਲੋਕ ਗੀਤ ਹੁੰਦੇ ਨੇ ਸੁਹਾਗ, ਉਹਨਾਂ ਨੂੰ ਲਿਖਣਾ ਗਾ, ਆਪਣੀ ਪਾਠ ਪੁਸਤਕ ਵਿੱਚੋਂ ਨਾ ਹੋਣ ਤੁਹਾਡੇ। ਜੋ ਕਿ ਇਸ ਤੋਂ ਇਲਾਵਾ ਹੋਰ ਵੀ ਤੁਸੀਂ ਕਿਤੋਂ ਵੀ ਮਤਲਬ ਕਿ ਜੋ ਕਿ ਸੁਣ ਕੇ, ਆਪਣੀ ਮਾਤਾ ਤੋਂ, ਆਪਣੀ ਨਾਨੀ ਦਾਦੀ ਤੋਂ ਸੁਣ ਕੇ, ਕਿਸੇ ਤੋਂ ਵੀ ਸੁਣ ਕੇ ਤੁਸੀਂ ਕੀ ਆਪਣਾ ਜੋ ਕਿ ਚਾਰ ਲੋਕ ਗੀਤ ਲਿਖਣੇ ਹੈਗੇ ਆਪਣੀ ਨੋਟਬੁੱਕ ਦੇ ਵਿੱਚ। ਇਹ ਸੁਹਾਗ ਹੋਣੇ ਚਾਹੀਦੇ ਹੈਗੇ। ਸੁਹਾਗ ਉਹ ਹੁੰਦੇ ਆ ਜਿਹੜੇ ਕਿ ਮਤਲਬ ਕੁੜੀ ਦੇ ਵਿਆਹ ਵਿੱਚ ਗਾਏ ਜਾਂਦੇ ਨੇ, ਅਤੇ ਘੋੜੀਆਂ ਹੁੰਦੀਆਂ ਹਨ ਜਿਹੜੇ ਕਿ ਮੁੰਡੇ ਦੇ ਵਿਆਹ ਦੇ ਰਿਗਾਰਡਿੰਗ ਗਾਏ ਜਾਂਦੇ ਨੇ। ਤਾਂ ਤੁਸੀਂ ਕੀ ਆ ਸੁਹਾਗ ਲਿਖਣੇ ਹੈਗੇ, ਚਾਰ ਸੁਹਾਗ। ਇਹ ਤੁਸੀਂ ਆਪਣੀ ਪਾਠ ਪੁਸਤਕ ਤੋਂ ਇਲਾਵਾ ਹੋਰ ਕਿਤੋਂ ਵੀ ਸੁਣ ਸਕਦੇ ਹੋ ਅਤੇ ਲਿਖ ਸਕਦੇ ਹੋ। ਇਸ ਦੇ ਨਾਲ ਹੀ ਨੈਕਸਟ ਨੰਬਰ 2 ਤੇ, ਲਗਭਗ 20 ਬੁਝਾਰਤਾਂ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚ ਨਾ ਹੋਣ। ਤਾਂ ਤੁਸੀਂ 20 ਬੁਝਾਰਤਾਂ ਲਿਖਣੀਆਂ ਗਾ ਜੋ ਕਿ ਤੁਹਾਡੀ ਪਾਠ ਪੁਸਤਕ ਵਿੱਚ ਨਾ ਹੋਣ। ਤੁਸੀਂ ਕਿਤੋਂ ਵੀ, ਜਿਵੇਂ ਆਪਾਂ ਪਹਿਲਾਂ ਸੁਹਾਗ ਬਾਰੇ ਗੱਲ ਕਰਕੇ ਹਟੇ ਹਾਂ ਵੀ ਇਹ ਤੁਸੀਂ ਆਪਣੀ ਦਾਦੀ, ਨਾਨੀ, ਮਾਤਾ ਤੋਂ, ਮੰਮੀ ਤੋਂ, ਕਿਤੋਂ ਵੀ ਸੁਣ ਕੇ ਲਿਖ ਸਕਦੇ ਹੋਗੇ, ਪਰ ਤੁਹਾਡੀ ਜੋ ਕਿ ਪਾਠ ਪੁਸਤਕ ਵਿੱਚੋਂ ਤੁਸੀਂ ਇਹ ਨਹੀਂ ਲਿਖਣੇ। ਤਾਂ ਉਸੇ ਤਰ੍ਹਾਂ ਹੀ ਬੁਝਾਰਤਾਂ ਨੇ ਜੋ ਕਿ ਤੁਸੀਂ ਖੁਦ ਵੀ ਬਣਾ ਸਕਦੇ ਹੋ ਜਾਂ ਕਿਸੇ ਤੋਂ ਹੋਰ ਪੁੱਛ ਕੇ ਤੁਸੀਂ ਕੀ ਆ 20 ਬੁਝਾਰਤਾਂ ਆਪਣੀ ਨੋਟਬੁੱਕ 'ਤੇ ਨੋਟ ਕਰਕੇ ਲਿਆਉਣੀਆਂ। ਅੱਗੇ ਨੰਬਰ 3 ਤੇ, ਕੋਈ ਇੱਕ ਕਥਾ ਕਹਾਣੀ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਵੇ, ਜਿਵੇਂ ਕਿ ਸਰਵਣ ਪੁੱਤ, ਰੂਪ ਬਸੰਤ, ਭਰਥਰੀ ਹਰੀ ਆਦਿ। ਤਾਂ ਤੁਸੀਂ ਇੱਕ ਕਥਾ ਕਹਾਣੀ ਲਿਖਣੀ ਆ, ਜਿਵੇਂ ਕਿ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਨੇ ਸਰਵਣ ਪੁੱਤ, ਰੂਪ ਬਸੰਤ, ਭਰਥਰੀ ਹਰੀ। ਇਹ ਕੀ ਆ, ਤੁਹਾਡੀ ਜੋ ਕਿ ਖੁਦ ਦੀ ਜੋ ਕਿ ਮਨ ਦੀ ਭਾਵਨਾ ਦੁਆਰਾ ਲਿਖਿਆ ਹੋਣਾ ਚਾਹੀਦੀ ਹੈ ਜੋ ਕਥਾ ਕਹਾਣੀ ਹੈਗੀ। ਇਹ ਤੁਸੀਂ ਕੀ ਆ, ਆਪਣੀ ਪਾਠ ਪੁਸਤਕ ਵਿੱਚੋਂ ਨਹੀਂ ਲੈਣੀ ਆ। ਇਹ ਸਿਰਫ ਤੁਸੀਂ ਕੀ ਆ, ਇੱਕ ਫਿਕਸ਼ਨ ਦੇ ਤੌਰ ਤੇ ਮਤਲਬ ਖੁਦ ਵੀ ਇਮੈਜਿਨ ਕਰਕੇ ਲਿਖ ਸਕਦੇ ਹੋ। ਨੈਕਸਟ ਹੈਗਾ ਨੰਬਰ 4 ਤੇ, ਚਲੰਤ ਮਾਮਲਿਆਂ ਸੰਬੰਧੀ ਜਾਂ ਕੋਈ ਆਲੇ ਦੁਆਲੇ ਦੀ ਸਮੱਸਿਆ ਸੰਬੰਧੀ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। ਤਾਂ ਜੋ ਕਿ ਕਰੰਟ ਅਫੇਅਰ ਚੱਲ ਰਹੇ ਨੇਗੇ ਜਾਂ ਕੋਈ ਤੁਹਾਡੇ ਆਲੇ ਦੁਆਲੇ ਦੀ ਮੇਨ ਪ੍ਰੋਬਲਮ ਹੈਗੀ, ਉਹਦੇ ਰਿਗਾਰਡਿੰਗ ਤੁਸੀਂ ਕੀ ਹੈਗਾ, ਅਖਬਾਰ ਦਾ ਜੋ ਸੰਪਾਦਕ ਆ ਉਸ ਨੂੰ ਪੱਤਰ ਲਿਖਣਾ ਗਾ। ਇਹ ਤੁਹਾਡਾ ਜੋ ਕਿ ਹੋਮਵਰਕ ਹੈ, ਹੌਲੀਡੇ ਹੋਮਵਰਕ ਕਲਾਸ ਪਲੱਸ 1 ਦਾ, ਜੋ ਕਿ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਕਿ ਜਾਰੀ ਕੀਤਾ ਗਿਆ ਹੈ। ਅੱਗੇ ਨੰਬਰ 5 ਤੇ, ਪਾਠ ਪੁਸਤਕ ਦੇ ਪੈਰਾ ਰਚਨਾ ਦੇ ਅਭਿਆਸ ਭਾਗ ਵਿੱਚੋਂ ਪਹਿਲੇ 4 ਪੈਰਾ ਰਚਨਾ ਲਿਖੋ। ਤਾਂ ਜੋ ਤੁਹਾਡੇ ਪਾਠ ਪੁਸਤਕ ਵਿੱਚ ਪੈਰਾ ਰਚਨਾ ਹੈਗੇ ਆ, ਉਹਦੇ ਮਤਲਬ ਕਿ ਐਕਸਰਸਾਈਜ਼ ਹੈਗੀ, ਉਸ ਦੇ ਪਾਰਟ ਵਿੱਚੋਂ ਤੁਸੀਂ ਕੀ ਹੈ, ਚਾਰ ਪੈਰਾ ਰਚਨਾ ਲਿਖਣੇ ਹੈਗੇ ਆਪਣੀ ਨੋਟਬੁੱਕ ਦੇ ਉੱਪਰ। ਤਾਂ ਸਟੂਡੈਂਟਸ, ਇਹ ਸੀ ਤੁਹਾਡਾ ਕਲਾਸ ਪਲੱਸ 1 ਦਾ ਹੋਮਵਰਕ ਜੋ ਕਿ ਛੁੱਟੀਆਂ ਦਾ ਸੀਗਾ। ਤਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਕਰਨਾ, ਤਾਂ ਕਿ ਆਉਣ ਵਾਲੇ ਹਰ ਨੋਟੀਫਿਕੇਸ਼ਨ ਦੀ ਜੋ ਕਿ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਆਪਣਾ ਜੋ ਕਿ ਸਮਰ ਵਕੇਸ਼ਨਸ ਦਾ ਕੀ ਆ ਹੋਮਵਰਕ ਹੈ, ਇਸ ਨੂੰ ਕੰਪਲੀਟ ਕਰ ਸਕੋ। ਇਸ ਦੇ ਨਾਲ ਹੀ stay blessed, keep smiling and keep growing. Thank you.